ਗਿਆਨੀ ਪੁਰਖ ਨੇ ਬਹੁਤ, ਅੱਜਕੱਲ੍ਹ ਕਥਾਵਾਚਕ ਵੀ ਬਹੁਤ ਇਦਾਂ ਦੇ ਨੇ ਜਿਹੜੇ ਉਲਾਂਭੇ ਦੇ ਰਹੇ ਨੇ, ਕਹਿ ਰਹੇ ਨੇ ਇਹ ਪਖੰਡ ਹੋ ਰਹੇ ਨੇ, ਇਹ ਚੁਪਹਿਰੇ ਨਹੀਂ ਹੋ ਰਹੇ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਉਹਨਾਂ ਦੀ ਮੈਂ ਵੀ ਇੰਟਰਵਿਊ ਸੁਣੀ, ਉਹ ਕਹਿੰਦੇ ਵੀ ਅਸੀਂ ਅੱਠੇ ਪਹਿਰ ਕਰਨਾ ਹੈ, ਵੀ ਅੱਠੇ ਪਹਿਰ ਨਾਮ ਜਪਣਾ ਹੈ। ਉਹ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਸੀਂ ਗ੍ਰਸਤੀ ਜੀਵਨ ਵੀ ਬਤੀਤ ਕਰਨਾ ਹੈ, ਆਪਣਾ ਬਿਜ਼ਨਸ ਵੀ ਕਰਨਾ ਹੈ। ਫਿਰ ਅਸੀਂ ਅੱਠੇ ਪਹਿਰ ਉਹਦੇ ਭਾਣੇ ਤਾਂ ਰਹਿ ਸਕਦੇ ਹਾਂ, ਪਰ ਅੱਠੇ ਪਹਿਰ ਕੋਈ ਵੀ ਇੰਪੋਸੀਬਲ ਹੈ ਵੀ ਅਸੀਂ ਨਾ ਹੀ ਜਪੀ ਜਾਈਏ।
ਉਹਨਾਂ ਨੇ ਵੀ ਉਲਾਂਭਾ ਦਿੱਤਾ ਹੈ ਆਪਣੀ ਕਥਾ 'ਚ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਵੀ ਅੱਠੇ ਪਹਿਰ ਗੁਰਬਾਣੀ ਦੱਸਿਆ ਸੀ ਨਾਨਕ ਪਾਤਸ਼ਾਹ ਨੇ, ਸਾਡੇ ਗੁਰੂਆਂ ਨੇ, ਪਰ ਇਹਨਾਂ ਨੇ ਚਾਰ ਪਹਿਰ ਕਰਤੀ, ਅੱਧੋ ਅੱਧ।
ਜਿਹੜੇ ਭਾਈ ਸਾਹਿਬ ਨੇ ਕਿਹਾ ਸਤਿਕਾਰਯੋਗ, ਉਹ ਵੀ ਅੱਠੇ ਪਹਿਰ ਨਹੀਂ ਪੜ੍ਹਦੇ ਹੋਣਗੇ। ਕਈਆਂ ਦੇ ਵਿੱਚ ਹੁੰਦਾ ਹੈ ਵੀ ਦੂਜੇ ਪਾਸੇ ਸੰਗਤ ਕਿਉਂ ਜਾ ਰਹੀ ਹੈ।
ਇਹ ਕਿਹਾ ਜਾ ਰਿਹਾ ਕੁਝ ਨਿੰਦਕ ਲੋਕਾਂ ਵੱਲੋਂ ਕਿ ਸੜਕਾਂ ਰੋਕ ਦਿੱਤੀਆਂ ਜਾਂਦੀਆਂ, ਯਾਤਾਯਾਤ ਜਿਹੜਾ ਰੋਕ ਦਿੱਤਾ ਜਾਂਦਾ ਹੈ, ਜਿਹਦੇ ਨਾਲ ਆਮ ਪਬਲਿਕ ਬਹੁਤ ਤੰਗ ਹੁੰਦੀ ਹੈ। ਇਹ ਕਾਹਦੇ ਪਾਰਟ ਹੋਏ?
ਉਹ ਲੋਕਾਂ ਨੂੰ ਅਸਲ ਵਿੱਚ ਹੋਇਆ ਹੋਇਆ ਵੀ ਮੇਰਾ ਕੋਲ ਕੋਈ ਆ ਨਹੀਂ ਰਿਹਾ ਤੇ ਉੱਥੇ ਕਿਉਂ ਜਾ ਰਿਹਾ। ਨਸ਼ਿਆਂ ਤੋਂ ਨਿਕਲ ਕੇ ਬੱਚੇ ਛੋਟੇ ਛੋਟੇ ਸੇਵਾ ਕਰਨ ਲੱਗੇ ਹੋਏ ਨੇ, ਮਰੀਜ਼ਾਂ ਦੇ ਲਈ ਲੰਗਰ ਜਾ ਰਿਹਾ। ਉਹ ਚੀਜ਼ ਦੀ ਉਸਤਤ ਨਹੀਂ ਕਰਨੀ, ਆਪਾਂ ਦੂਜਾ ਕੰਮ ਕਰਨਾ ਸ਼ੁਰੂ ਕਰ ਦੇਣਾ ਵੀ ਸੜਕਾਂ ਤੇ ਬੈਠੇ, ਦੂਜੇ ਬੈਠੇ। ਮੇਰੇ ਕੋਲ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਬੱਚੇ ਨੇ, ਜਿਨ੍ਹਾਂ ਵਿੱਚੋਂ ਸੌਆਂ ਦੀ ਗਿਣਤੀ ਦੇ ਵਿੱਚ ਸਰਦਾਰ ਵੀ ਬਣ ਗਏ, ਅੰਮ੍ਰਿਤਧਾਰੀ ਵੀ ਹੋ ਗਏ। ਜਦੋਂ ਤੁਸੀਂ ਆ ਕੇ ਸਮਝਾਓਗੇ, ਪਿਆਰ ਕਰੋਗੇ, ਤੇ ਉਹ ਬੱਚਾ ਆਪਣੇ ਆਪ ਗੁਰੂ ਦੇ ਭਾਣੇ ਨੂੰ ਮੰਨ ਕੇ ਗੁਰੂ ਦੇ ਚਰਨਾਂ 'ਚ ਉਹਨੂੰ ਜੋੜਨਾ ਸਿਖਾਓਗੇ ਤੇ ਜੁੜੇਗਾ। ਇਕੱਲੇ ਅੱਧੇ ਘੰਟੇ ਦੀ ਕਥਾ ਕਰਕੇ 21,000 ਜੇਬ 'ਚ ਪਾ ਕੇ ਨਹੀਂ ਕੰਮ ਬਣਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਅੱਜ ਕੱਲ੍ਹ ਲੋਕਾਂ ਦੇ ਵਿੱਚ ਖਾਸ ਕਰਕੇ ਜਿਹੜੇ ਗਿਆਨੀ ਪੁਰਖ ਨੇ ਬਹੁਤ, ਅੱਜ ਕੱਲ੍ਹ ਕਥਾਵਾਚਕ ਵੀ ਬਹੁਤ ਇਦਾਂ ਦੇ ਨੇ ਜਿਹੜੇ ਉਲਾਂਭੇ ਦੇ ਰਹੇ ਨੇ, ਕਹਿ ਰਹੇ ਨੇ ਇਹ ਪਖੰਡ ਹੋ ਰਹੇ ਨੇ, ਇਹ ਚੁਪਹਿਰੇ ਨਹੀਂ ਹੋ ਰਹੇ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ, ਹਰੇਕ ਮਨੁੱਖ ਦੀ ਹਰੇਕ ਤਰ੍ਹਾਂ ਦੀ ਆਪਣੀ ਆਪਣੀ ਬਿਰਤੀ ਹੈ। ਜਦੋਂ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਅਕਾਲ ਤਖਤ ਨੂੰ ਜਿਹੜੀ ਪ੍ਰਬੰਧਕ ਕਮੇਟੀ ਚਲਾਉਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਿੱਖ ਪੰਥ ਦੀ ਸਿਰਮੌਰ ਸੰਸਥਾ ਹੈ, ਜਿਨ੍ਹਾਂ ਨੂੰ ਅਸੀਂ ਆਪਣੇ ਨੁਮਾਇੰਦੇ ਚੁਣ ਕੇ ਭੇਜਦੇ ਹਾਂ। ਫਿਰ ਜਦੋਂ ਅਸੀਂ ਚੁਣ ਕੇ ਭੇਜੇ ਹੁੰਦੇ ਆ, ਉਹਨਾਂ ਤੇ ਅਸੀਂ ਇਤਰਾਜ਼ ਨਹੀਂ ਕਰ ਸਕਦੇ ਵੀ ਜਿਹੜਾ ਅਸੀਂ ਬੀਜਿਆ ਸੀ ਉਹੀ ਅਸੀਂ ਵੱਢਿਆ। ਜਿਹੜਾ ਸੀਸਗੰਜ ਸਾਹਿਬ ਹੈ ਬਾਬਾ ਦੀਪ ਸਿੰਘ ਦਾ, ਜਿੱਥੇ ਸੰਸਕਾਰ ਹੋਇਆ ਸੀ ਅੰਮ੍ਰਿਤਸਰ ਵਿਖੇ, ਉੱਥੇ ਵੀ ਰੂਟੀਨ ਵਿੱਚ ਕਈ ਸਾਲਾਂ ਤੋਂ 12 ਵਜੇ ਤੋਂ 4 ਵਜੇ ਐਤਵਾਰ ਦੇ ਦਿਨ Chaupera sahib ਹੁੰਦਾ।
ਉਹੀ ਮਤਾ ਜਿਵੇਂ ਗੁਰੂਆਂ ਬੰਦਿਆਂ ਦੇ ਦਿਮਾਗ 'ਚ ਆਇਆ, ਜਿਹੜੇ ਸੀ ਨਹੀਂ ਜਾ ਪਾਉਂਦੇ ਸੀਗੇ ਵੀ ਅੰਮ੍ਰਿਤਸਰ ਨਹੀਂ ਜਾ ਪਾਉਂਦੇ, ਉਹੀ ਪਰੰਪਰਾ ਨਾਲ ਲੁਧਿਆਣਾ ਸ਼ੁਰੂ ਹੋ ਗਿਆ, ਅੰਮ੍ਰਿਤਸਰ, ਬਠਿੰਡਾ, ਸਾਰੇ ਪਾਸੇ ਚੁਪਹਿਰਾ ਕਰਦੇ ਆ। ਜਦੋਂ ਉਹਨਾਂ ਦੀ ਮੈਂ ਵੀ ਇੰਟਰਵਿਊ ਸੁਣੀ, ਉਹ ਕਹਿੰਦੇ ਵੀ ਅਸੀਂ ਅੱਠੇ ਪਹਿਰ ਕਰਨਾ ਹੈ, ਵੀ ਅੱਠੇ ਪਹਿਰ ਨਾਮ ਜਪਣਾ। ਉਹ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਸੀਂ ਗ੍ਰਸਤੀ ਜੀਵਨ ਵੀ ਬਤੀਤ ਕਰਨਾ, ਆਪਣਾ ਬਿਜ਼ਨਸ ਵੀ ਕਰਨਾ। ਫਿਰ ਅਸੀਂ ਅੱਠੇ ਪਹਿਰ ਉਹਦੇ ਭਾਣੇ ਤਾਂ ਰਹਿ ਸਕਦੇ ਹਾਂ, ਪਰ ਅੱਠੇ ਪਹਿਰ ਕੋਈ ਵੀ ਇੰਪੋਸੀਬਲ ਹੈ ਵੀ ਅਸੀਂ ਨਾ ਹੀ ਜਪੀ ਜਾਈਏ। ਕੋਈ ਵੀ ਜਣਾ ਇਹਦੇ ਵਿੱਚ, ਮੈਨੂੰ ਉਹ ਭਾਈ ਸਾਹਿਬ ਵੀ ਹੋਣ ਵੀ ਉਹ ਅੱਠੇ ਪਹਿਰੇ ਨਾਮ ਨਹੀਂ ਜਪ ਸਕਦੇ।
ਇਹੀ ਚੀਜ਼ ਉਹਨਾਂ ਨੇ ਵੀ ਉਲਾਂਭਾ ਦਿੱਤਾ ਹੈ ਆਪਣੀ ਕਥਾ 'ਚ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਵੀ ਅੱਠੇ ਪਹਿਰ ਗੁਰਬਾਣੀ ਦੱਸਿਆ ਸੀ ਨਾਨਕ ਪਾਤਸ਼ਾਹ ਨੇ, ਸਾਡੇ ਗੁਰੂਆਂ ਨੇ, ਪਰ ਇਹਨਾਂ ਨੇ ਚਾਰ ਪਹਿਰ ਕਰਤੀ, ਅੱਧਾ ਹੋਇਆ।
ਉਹੀ ਕਹਿ ਰਿਹਾ ਨਾ, ਅੱਠੇ ਪਹਿਰ ਗੁਰੂ ਦੇ ਭਾਣੇ ਵਿੱਚ ਰਹਿਣਾ, ਅੱਠੇ ਪਹਿਰ ਬਾਣੀ ਨਹੀਂ ਕੋਈ ਵੀ ਜਣਾ ਪੜ੍ਹ ਸਕਦਾ। ਜਿਹੜੇ ਭਾਈ ਸਾਹਿਬ ਨੇ ਕਿਹਾ ਸਤਿਕਾਰਯੋਗ, ਉਹ ਵੀ ਅੱਠੇ ਪਹਿਰ ਨਹੀਂ ਪੜ੍ਹਦੇ ਹੋਣਗੇ। ਉਹ ਵੀ ਅੱਠੇ ਪਹਿਰ ਬਾਣੀ ਦੇ ਵਿੱਚ ਹੀ ਲੱਗੇ ਜੇ ਰਹਿਣ, ਬਾਣੀ ਪੜ੍ਹਨ, ਆਪਣਾ ਆ ਕੇ ਲੋਕਾਂ ਨੂੰ ਸਿੱਖਿਆ ਦੇਣੀ ਹੈ, ਗੁਰਦੁਆਰਾ ਸਾਹਿਬ ਜਾਣਾ ਆਉਣਾ, ਆਪਣੇ ਪਰਿਵਾਰ ਨਾਲ ਰਹਿਣਾ, ਖੁਸ਼ੀ ਹੈ ਗਮੀ ਹੈ। ਤੁਹਾਨੂੰ ਬਾਣੀ ਦੇ ਭਾਣੇ ਦੇ ਵਿੱਚ ਤਾਂ ਅੱਠੇ ਪਹਿਰ ਹੀ ਰਹਿ ਸਕਦੇ ਆ, ਪਰ ਬਾਣੀ ਜਦੋਂ ਵੀ ਸਮਾਂ ਮਿਲੇ, ਜ਼ਰੂਰੀ ਨਹੀਂ ਮੈਂ ਵੀ ਕਹਿੰਦਾ ਵੀ 4 ਘੰਟੇ ਕਰੋ, ਪਰ ਜਦੋਂ ਵੀ ਸਮਾਂ ਮਿਲੇ। ਪਰ ਜਦੋਂ ਇੱਕ ਸਾਨੂੰ ਇਹ ਵੀ ਸੰਗਤ ਦੇ ਵਿੱਚ ਬੈਠ ਕੇ ਅਸੀਂ ਪਾਠ ਕਰਨਾ, ਜਦੋਂ ਗੁਰੂ ਦੀ ਸੰਗਤ, ਆਪਾਂ ਸ਼ਬਦ ਪੜ੍ਹਦੇ ਹਾਂ ਵੀ ਸੰਗਤ ਜਦੋਂ ਇਕੱਠੀ ਹੁੰਦੀ ਹੈ ਤਾਂ ਹੀ ਆਪਾਂ ਪਾਠ, ਸੰਗਤ ਨਾਲ ਜਦੋਂ ਬਹਿ ਕੇ ਪਾਠ ਕਰਨਾ, ਉਹਦੇ ਲਈ ਇੱਕ ਸਮਾਂ ਤਾਂ ਰੱਖਣਾ ਪਏਗਾ ਨਾ। ਜਦੋਂ ਸਾਰੀ ਸੰਗਤ ਇਕੱਠੀ ਹੋਣੀ, ਉਹਦੇ 'ਚ ਅਸੀਂ ਇੱਕ ਸਮਾਂ ਰੱਖਾਂਗੇ ਵੀ 12 ਤੋਂ 4 ਬੁੱਧਵਾਰ, 12 ਤੋਂ 4 ਐਤਵਾਰ ਅਸੀਂ ਆ ਕੇ ਪਾਠ ਕਰਾਂਗੇ। ਉਹਦੇ 'ਚ ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਪਾਠ ਕਰਨਾ, ਉਹਦੇ 'ਚ ਮਿਣਨਾ ਵੀ ਪਏਗਾ ਸਾਨੂੰ ਵੀ ਕਿਹੜਾ ਕਿਹੜਾ ਪਾਠ ਅਸੀਂ ਕਰਾਂਗੇ। ਵੀ ਇਹ ਥੋੜ੍ਹੀ ਹੈ ਵੀ ਕੋਈ ਕਿਹੜਾ ਕਰਨ ਲੱਗ ਜਾਏ, ਕੋਈ ਕਿਹੜਾ ਲੱਗਣ ਲੱਗੇਗਾ, ਨਾ ਬਿਰਤੀ ਬਣੇਗੀ, ਨਾ ਦਿਮਾਗ 'ਚ ਜੋਤ ਜਗੇਗੀ। ਜੋਤ ਵੀ ਤਾਂ ਜਗੇਗੀ ਜਦੋਂ ਆਪਾਂ ਇੱਕ ਮਿਣ ਕੇ, ਇੱਕ ਆਪਸ ਵਿੱਚ ਪਹਿਲਾਂ ਸਲਾਹ ਕਰਕੇ ਪਾਠ ਕਰਾਂਗੇ ਵੀ ਪਹਿਲਾਂ ਆਪਾਂ ਜਪਜੀ ਸਾਹਿਬ ਕਰਾਂਗੇ, ਫਿਰ ਚੌਪਈ ਸਾਹਿਬ ਕਰਾਂਗੇ, ਫਿਰ ਸੁਖਮਨੀ ਸਾਹਿਬ ਕਰਾਂਗੇ। ਜੇਕਰ ਆਪਾਂ ਕਹਾਂਗੇ ਵੀ 4 ਘੰਟੇ ਪਾਠ ਕਰੋ, ਕੋਈ ਕੁਛ ਕਰਨ ਲੱਗ ਜਾਏਗਾ, ਕੋਈ ਕੁਛ ਕਰਨ ਲੱਗ ਜਾਏਗਾ, ਉਹ ਪਾਠ ਨਹੀਂ ਹੋਏਗਾ ਨਾ। ਉਹ ਇੱਕ ਥਾਂ ਤੇ ਬਹਿ ਕੇ ਇਕੱਠ 'ਚ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਕੇ, ਟਾਈਮ ਬਤੀਤ ਕਰਕੇ ਗੁਰੂ ਚਰਨਾਂ ਜਾ ਕੇ, ਪਰ ਉਹਦੇ ਤੇ ਗੁਰੂ ਨਾਲ ਗੱਲ ਨਹੀਂ ਕਰ ਸਕੇ ਪਾਠ ਕਰਕੇ। ਹਰੇਕ ਜਣੇ ਦਾ, ਕਈਆਂ ਦੇ ਵਿੱਚ ਹੁੰਦਾ ਵੀ ਦੂਜੇ ਪਾਸੇ ਸੰਗਤ ਕਿਉਂ ਜਾ ਰਹੀ ਹੈ। ਜਦੋਂ ਆਪਾਂ ਇੱਕ ਟੈਗ ਲਾਉਂਦੇ ਆ, ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਬੜੇ ਸ਼ਹੀਦ ਹੋਏ ਸਾਡੇ, ਭਾਈ ਮਤੀ ਦਾਸ ਵੀ ਹੋਏ, ਭਾਈ ਸਤੀ ਦਾਸ ਵੀ ਹੋਏ। ਹੁਣ ਸਾਡੇ ਵਿੱਚ ਇੱਕ ਦਿਲ 'ਚ ਆਇਆ ਵੀ ਬਾਬਾ ਦੀਪ ਸਿੰਘ ਜੀ ਨੇ ਜਦੋਂ ਸੀਸ ਤਲੀ ਤੇ ਰੱਖ ਕੇ ਕੀਤਾ, ਅਸੀਂ ਉਹਨਾਂ ਦੀ ਉਸਤਤ ਕਰਨ ਲੱਗ ਗਏ, ਉਹਨਾਂ ਦੇ ਨਾਂ ਤੇ ਗੁਰੂ ਘਰ ਖੋਲ੍ਹਿਆ, ਉਹਨਾਂ ਦੇ ਨਾਂ ਤੇ ਸੰਗਤ ਆਣੀ ਸ਼ੁਰੂ ਹੋ ਗਈ। ਕੋਈ ਅੱਗੇ ਆਵੇ, ਉਹਨਾਂ ਤੋਂ ਅੱਗੇ ਆ ਕੇ ਭਾਈ ਮਤੀ ਦਾਸ ਦੇ ਨਾਂ ਤੇ, ਭਾਈ ਸਤੀ ਦਾਸ ਦੇ ਨਾਂ ਤੇ, ਹੋਰਾਂ ਦੇ ਨਾਂ ਤੇ ਖੋਲ੍ਹਣਾ ਚਾਹੀਦਾ ਸੀ। ਹੁਣ ਇੱਥੇ ਸਾਡੇ ਬਾਬਾ ਬੁੱਢਾ ਜੀ ਦਾ ਖੁੱਲ੍ਹ ਗਿਆ। ਹੁਣ ਬਾਬਾ ਬੁੱਢਾ ਜੀ ਵੀ ਸਾਡੇ ਸਤਿਕਾਰਯੋਗ ਨੇ, ਬਾਬਾ ਬੁੱਢਾ ਜੀ ਸਾਡੇ ਪਹਿਲੇ ਗ੍ਰੰਥੀ ਨੇ। ਇਹ ਜਦੋਂ ਅਸੀਂ ਇਦਾਂ ਆਵਾਂਗੇ, ਸਿਰਫ ਗੁਰਦੁਆਰੇ ਨਾਲ ਸਿੰਘ ਸਭਾ ਰੱਖਣ ਨਾਲ ਹੀ ਗੁਰਦੁਆਰਾ ਨਹੀਂ, ਉਹ ਤਾਂ ਜਿਹੜੇ ਵੀ ਸ਼ਹੀਦ ਨੂੰ ਯਾਦ ਕਰੋਗੇ, ਉਹਨਾਂ ਦਾ ਮੋਟਿਵ ਤਾਂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਹੀ ਹੈ। ਬਾਬਾ ਦੀਪ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੇ ਉਤਾਰੇ ਕੀਤੇ ਨੇ। ਉਹ ਤਾਂ ਆਪ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਇਹ ਥੋੜੀ ਉਹ ਕਹਿੰਦੇ ਨੇ ਵੀ ਬਾਬਾ ਦੀਪ ਸਿੰਘ ਦੀ ਮੰਨੋ। ਜਿੱਥੇ ਵੀ ਗੁਰੂ ਘਰ ਹੈ, ਉੱਥੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੀ ਹੈ।
ਪਰ ਇਹ ਕਿਹਾ ਜਾ ਰਿਹਾ ਕੁਝ ਨਿੰਦਕ ਲੋਕਾਂ ਵੱਲੋਂ ਕਿ ਸੜਕਾਂ ਰੋਕ ਦਿੱਤੀਆਂ ਜਾਂਦੀਆਂ, ਯਾਤਾਯਾਤ ਜਿਹੜਾ ਰੋਕ ਦਿੱਤਾ ਜਾਂਦਾ ਹੈ, ਜਿਹਦੇ ਨਾਲ ਆਮ ਪਬਲਿਕ ਬਹੁਤ ਤੰਗ ਹੁੰਦੀ ਹੈ। ਇਹ ਕਾਹਦੇ ਪਾਰਟ ਹੋਏ?
ਮੈਂ ਕਹਿੰਦਾ ਅਸਲ ਵਿੱਚ ਜਿਹੜੇ ਵੀ ਜਣੇ ਨੇ, ਕੋਈ ਸਰਵਿਸ ਕਰਦਾ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਲੱਖਪਤੀ ਹੈ, ਕੋਈ ਕਰੋੜਪਤੀ ਹੈ, ਉਹਨਾਂ ਦੇ ਆਪਣੇ ਮਾਈਂਡ ਕੰਮ ਕਰ ਰਹੇ ਨੇ ਨਾ। ਉਹਨਾਂ ਇਹ ਇੱਥੇ ਆਉਂਦੇ ਨੇ ਗੁਰੂ ਘਰ, ਜਦੋਂ ਆ ਕੇ ਆਪਣਾ ਦਰਦ ਗੁਰੂ ਸਾਹਿਬ ਨੂੰ ਦੱਸਦੇ ਨੇ, ਗੁਰੂ ਸਾਹਿਬ ਉਹਨਾਂ ਦਾ ਸੁਣਦੇ ਨੇ, ਉਹਦਾ ਉਚਾਰ ਹੁੰਦਾ, ਉਹਨਾਂ ਦਾ ਹੱਲ ਨਿਕਲਦਾ, ਉਹ ਬੰਦਾ ਆਂਦਾ। ਕੋਈ ਹਰੇਕ ਦੂਜੀ ਥਾਂ ਤੇ ਜਾ ਕੇ ਨਹੀਂ ਸੜਕਾਂ ਤੇ ਬਹਿੰਦੇ, ਦੂਜੀ ਥਾਂ ਤੇ ਨਹੀਂ ਸੜਕਾਂ ਤੇ ਬਹਿੰਦੇ, ਹਰੇਕ ਚੌਂਕ 'ਚ ਨਹੀਂ ਲੋਕੀ ਬਹਿ ਜਾਂਦੇ ਪਾਠ ਕਰਨ। ਜਿੱਥੇ ਗੁਰੂ ਸਾਹਿਬ ਦਾ ਚੌਂਕੜਾ ਵੱਜਿਆ, ਜਿੱਥੇ ਤੁਹਾਡਾ ਦੁੱਖ ਤਕਲੀਫ ਸੁਣਿਆ ਜਾਂਦਾ, ਉੱਥੇ ਹੀ ਜਾ ਕੇ ਅਸੀਂ ਸੜਕ ਤੇ ਬਹਿੰਦੇ। ਜਦੋਂ ਗੁਰੂ ਘਰ ਕੋਲ ਜਗ੍ਹਾ ਘੱਟ ਹੋਏਗੀ, ਸੰਗਤ ਵੱਧ ਹੋਏਗੀ, ਤੇ ਫਿਰ ਸਾਨੂੰ ਸੜਕ ਤੇ ਬਹਿਣਾ ਪਏਗਾ। ਜਦੋਂ ਸੜਕ ਤੇ ਹੀ ਬੈਠੀ ਹੈ, ਉਹ ਜਿਹੜੇ ਵੀ ਬੰਦੇ ਬੈਠੇ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਉਹ ਗੁਰੂ ਉਤਸਵ ਦੇ ਵਿੱਚ ਬੈਠੇ ਨੇ, ਉਹ ਗੁਰੂ ਦਾ ਗਾਇਨ ਕਰਨ ਲਈ ਬੈਠੇ ਨੇ, ਗੁਰੂ ਤੋਂ ਆਸ਼ੀਰਵਾਦ ਲੈਣ ਲਈ ਬੈਠੇ ਨੇ। ਉਹ ਲੋਕਾਂ ਨੂੰ ਅਸਲ ਵਿੱਚ ਹੋਇਆ ਹੋਇਆ ਵੀ ਮੇਰਾ ਕੋਲ ਕੋਈ ਆ ਨਹੀਂ ਰਿਹਾ ਤੇ ਉੱਥੇ ਕਿਉਂ ਜਾ ਰਿਹਾ। ਜਦੋਂ ਆਪਾਂ ਇੱਕ ਉਂਗਲ ਦੂਜੇ ਵੱਲ ਕਰਦੇ ਹਾਂ, ਤਿੰਨ ਉਂਗਲਾਂ ਆਪਣੇ ਵੱਲ ਨੇ। ਆਪਣਾ ਵਿਚਾਰੋ, ਤੁਸੀਂ ਆ ਕੇ ਕਹੋ ਵੀ ਤੁਸੀਂ ਆਹ ਚੀਜ਼ 'ਚ ਅੱਗੇ ਵਧੋ। ਤੁਸੀਂ ਜਿਹੜਾ ਲੋਕੀ ਕਰ ਰਹੇ ਨੇ, ਨਸ਼ਿਆਂ ਤੋਂ ਨਿਕਲ ਕੇ ਬੱਚੇ ਛੋਟੇ ਛੋਟੇ ਸੇਵਾ ਕਰਨ ਲੱਗੇ ਹੋਏ ਨੇ, ਮਰੀਜ਼ਾਂ ਦੇ ਲਈ ਲੰਗਰ ਜਾ ਰਿਹਾ, ਉਹ ਚੀਜ਼ ਦੀ ਉਸਤਤ ਨਹੀਂ ਕਰਨੀ। ਆਪਾਂ ਦੂਜਾ ਕੰਮ ਕਰਨਾ ਸ਼ੁਰੂ ਕਰ ਦੇਣਾ ਵੀ ਸੜਕਾਂ ਤੇ ਬੈਠੇ, ਦੂਜੇ ਬੈਠੇ। ਸੜਕ ਵੀ ਜ਼ਮੀਨ ਹੀ ਹੈ, ਉੱਥੇ ਗੱਦੇ ਵੀ ਲੱਗੇ, ਉੱਤੇ ਟੈਂਟ ਵੀ ਲੱਗਾ। ਜੇਕਰ 5000 ਬੰਦਾ ਆ ਕੇ ਗੁਰੂ ਦਾ ਨਾਂ ਜਪ ਰਿਹਾ, ਜੇ 100 ਬੰਦਾ ਸੱਜੇ ਖੱਬੇ ਹੋ ਕੇ 10 ਮਿੰਟ ਖਰਾਬ ਵੀ ਹੋ ਗਏ, ਉਹਦਾ ਵੀ ਲੇਖਾ ਉਹਨੂੰ ਲੱਗੇਗਾ, ਉਹਨੂੰ ਉਹਦਾ ਵੀ ਪੁੰਨ ਮਿਲੇਗਾ। ਇਹ ਤਾਂ ਬੇਤੁਕੀਆਂ ਗੱਲਾਂ ਨੇ ਵੀ ਤੁਸੀਂ ਆਹ ਕਰੋ, ਉਹ ਕਰੋ। ਜਦੋਂ ਗੁਰਦੁਆਰਿਆਂ ਤੇ ਪੈਸਾ ਲੱਗਦਾ, ਉਹ ਕਹਿੰਦੇ ਸੰਗ ਮਾਰ ਮਾਰ ਨਾ ਲਾਓ। ਜੇ ਨਹੀਂ ਲਾਉਂਦੇ ਤੇ ਉਹ ਕਹਿੰਦੇ ਤੁਸੀਂ ਆਪਣਾ ਗੁਰੂ ਘਰ ਹੀ ਨਹੀਂ ਬਣਾ ਸਕਦੇ, ਆਪਣੇ ਘਰ ਬਣਾਉਣ ਜੋਗੇ ਹੋ। ਜਿਹੜਾ ਮਰਜ਼ੀ ਪਾਸਾ ਦੇਖ ਲਓ, ਉਹਦਾ ਉਲਟਾ ਪਾਸਾ ਹੈਗਾ।
ਸੋ ਇੱਦਾਂ ਦੇ Chaupera sahib ਲੱਗਣੇ ਚਾਹੀਦੇ ਤਾਂ ਜੋ ਨੌਜਵਾਨ ਜਿਹੜੇ ਖਾਸ ਕਰਕੇ ਉਹ ਜੁੜਨ, ਜਿਹੜੇ ਬਿਲਕੁਲ ਪਾਠ ਨਹੀਂ ਕਰਦੇ ਸੀ, ਉਹ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਤਾਂ ਕਰਨ ਲੱਗ ਗਏ।
ਮੈਂ ਕਹਿੰਦਾ ਭੈਣ, ਹੌਲੀ ਹੌਲੀ ਇੱਥੇ ਬੱਚੇ ਆਣੇ ਸ਼ੁਰੂ ਹੋਏ ਜਿਹੜੇ ਆਪਣੇ ਸਿੱਖੀ ਤੋਂ ਦੂਰ ਹੋ ਕੇ, ਪਤਿਤ ਹੋ ਕੇ ਕੇਸ ਕਲਮ ਕੀਤੇ ਸੀ। ਉਹ ਬੱਚਿਆਂ ਨੇ ਹੌਲੀ ਹੌਲੀ ਸੇਵਾ ਸ਼ੁਰੂ ਕੀਤੀ। ਮੇਰੇ ਕੋਲ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਬੱਚੇ ਨੇ, ਜਿਨ੍ਹਾਂ ਵਿੱਚੋਂ ਸੌਆਂ ਦੀ ਗਿਣਤੀ ਦੇ ਵਿੱਚ ਸਰਦਾਰ ਵੀ ਬਣ ਗਏ, ਅੰਮ੍ਰਿਤਧਾਰੀ ਵੀ ਹੋ ਗਏ। ਹਜ਼ਾਰਾਂ ਦੀ ਗਿਣਤੀ 'ਚ ਨੇ ਜਿਹੜੇ ਪੱਗਾਂ ਬੰਨ੍ਹਣ ਲੱਗ ਗਏ। ਤੇ ਜਦੋਂ ਤੁਸੀਂ ਆ ਕੇ ਸਮਝਾਓਗੇ, ਪਿਆਰ ਕਰੋਗੇ, ਤੇ ਉਹ ਬੱਚਾ ਆਪਣੇ ਆਪ ਗੁਰੂ ਦੇ ਭਾਣੇ ਨੂੰ ਮੰਨ ਕੇ ਗੁਰੂ ਦੇ ਚਰਨਾਂ 'ਚ ਉਹਨੂੰ ਜੋੜਨਾ ਸਿਖਾਓਗੇ ਤੇ ਜੁੜੇਗਾ। ਇਕੱਲੇ ਦੋ ਅੱਧੇ ਘੰਟੇ ਦੀ ਕਥਾ ਕਰਕੇ 21,000 ਜੇਬ 'ਚ ਪਾ ਕੇ ਨਹੀਂ ਕੰਮ ਬਣਨਾ, ਆ ਕੇ ਪ੍ਰੈਕਟੀਕਲ ਸੜਕ ਤੇ ਕਰਨਾ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ।